ਕਰਦੇ ਨੇ, ਉਹਨਾਂ ਨੂੰ ਕਹੋ ਵੀ ਉੱਥੇ ਰੌਲਾ ਪਾਉਣਗੇ, ਲਲਾ ਲਲਾ ਹੋ ਗਈ, ਉਹ 'ਚ ਹਿਸਾਬ ਤਾਂ ਮਿਲਦਾ ਨਹੀਂ, ਨਾ ਕੋਈ ਢਾਵੇਂ ਲੈ ਕੇ ਆਊਗਾ ਵੀ ਜਿਹੜਾ ਉੱਥੇ ਦੇਖ ਕੇ ਜਾਊਗਾ। ਮੈਂ ਕਿਹਾ ਤੁਸੀਂ ਐ ਕਰੋ, ਇੱਕ ਐਪਲੀਕੇਸ਼ਨ ਲਿਖੋ, ਤੁਸੀਂ ਇਕੱਲਿਆਂ ਨੇ ਜਾਣਾ, ਦੋ ਨੇ ਜਾਣਾ, ਦਸ ਨੇ ਜਾਣਾ ਜਾਂ ਪੰਜਾਹ ਬੰਦਿਆਂ ਨੇ ਜਾਣਾ। ਆ ਬੈਠਾ ਡੀਐਸਪੀ, ਆ ਬੈਠਾ ਐਸਐਚਓ, ਤੁਸੀਂ ਐਪਲੀਕੇਸ਼ਨ ਲਿਖ ਕੇ ਉਹਦੇ ਕੋਲ ਜਾਓ, ਜਿਹੜਾ ਹਿਸਾਬ ਆ ਤੁਹਾਡਾ ਕਲੀਅਰ ਕਰਕੇ ਇਹ ਦੇਣਗੇ। ਨਹੀਂ ਪ੍ਰਧਾਨ ਦਊਗਾ, ਨਹੀਂ ਕਮੇਟੀ ਦਊਗੀ ਤਾਂ ਉਹਨਾਂ ਤੇ ਪਰਚਾ ਮੈਂ ਕਰਾਉਂਗੀ। ਪੁੱਛ ਲਿਓ ਪ੍ਰਧਾਨ ਜੀ ਨੂੰ ਕਿਹੜੀ ਪਾਰਟੀ 'ਚ ਨੇ, ਅਕਾਲੀ ਦਲ ਦੇ ਵਿੱਚ ਨੇ ਉਹ ਬਿੱਟਾ ਜੀ ਜਿਹੜੇ ਹੈਗੇ ਨੇ, ਉਹਨਾਂ ਨੂੰ ਪੁੱਛ ਲਿਓ ਵੀ ਤੁਹਾਨੂੰ ਐਮਐਲਏ ਨੇ ਕੀ ਕਹਿ ਕੇ ਭੇਜਿਆ। ਉਸੇ ਦਿਨ ਆ ਸੀਸੀਟੀਵੀ ਕੈਮਰੇ ਲੱਗੇ ਨੇ, ਮੇਰੇ ਤਾਂ ਲੱਗੇ, ਉਸੇ ਦਿਨ ਉਸੇ ਟਾਈਮ ਬਿੱਟਾ ਜੀ ਹੁਣੀ ਘਰੇ ਆਏ ਨੇ, ਉਸੇ ਦਿਨ ਉਸੇ ਟਾਈਮ ਮੈਂ ਕਾਕੇ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਕਾਕੇ ਜਜ਼ਬਾਤੀ ਨਾ ਹੋ ਵੀਰੇ, ਰੋ ਰਿਹਾ ਸੀ ਬਹੁਤ ਜ਼ਿਆਦਾ ਮੈਨੂੰ, ਕਿਉਂਕਿ ਫੋਨ ਆਈ ਜਾਂਦੇ ਸੀ ਵੀ ਇਮੋਸ਼ਨਲ ਹੋ ਰਿਹਾ, ਜਜ਼ਬਾਤੀ ਹੋ ਰਿਹਾ। ਮੈਂ ਉਹਨੂੰ
ਮੈਡਮ ਜੀ, ਅਸੀਂ ਚੋਰਾਂ ਨੂੰ ਸਫਾਈ ਨਹੀਂ ਦੇਣੀ ਹੈਗੀ।
ਕਿਉਂਕਿ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪਦੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਹਾਂ ਖਾਣ ਦਾ ਜਾਉ ਨਹੀਂ ਕਰੂਗਾ, ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ, ਅਸੀਂ ਲੀਡਰ ਨਹੀਂ ਹੈਗੇ, ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਦਾ, ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ, ਅਸੀਂ ਉਹਨਾਂ ਪਰਿਵਾਰਾਂ ਦੇ ਵਿੱਚ ਉੱਠ ਕੇ ਆਏ ਆ।
ਬਿਲਕੁਲ ਨਹੀਂ ਆਪਾਂ ਨਹੀਂ ਆਪਾਂ ਭਾਜੀ ਬਹਿ ਜਾਓ।
ਕਰਦਾ ਹੁੰਦਾ ਸੀ ਕਿ ਇਹਨੂੰ ਪਾਰਟੀ 'ਚ ਜੁਆਇਨ ਕਰਾ ਲਓ ਤੇ ਉਹਨੂੰ ਪ੍ਰਧਾਨਗੀ ਜੇ ਆਪਾਂ ਦੇ ਸਕਦੇ ਜਾਂ ਕਮੇਟੀ ਦੇ ਵਿੱਚ ਲੈ ਸਕਦੇ ਆ। ਮੈਂ ਉਸ ਦਿਨ ਮੈਂ ਕਿਹਾ ਵੀ ਚਲੋ ਪ੍ਰਧਾਨ ਜੀ ਅੱਜ ਹਿਸਾਬ ਦੀ ਗੱਲ ਕਰ ਰਹੇ ਨੇ, ਮੈਂ ਕਿਹਾ ਮੈਂ ਬੁਲਾ ਕੇ ਪੁੱਛ ਲੈਂਦੀ ਹਾਂ ਕੀ ਹਿਸਾਬ ਆ। ਤੇ ਮੈਂ ਵੀ ਮੈਨੂੰ ਮਿਲ ਕੇ ਜਿਹੜੀ ਇਹਦੀ ਅਪਰੋਚ ਆ ਤੇ ਕੰਮ ਕਰਾ ਸਕਦੇ ਆ, ਉਹ ਉਦਾਂ ਦੇ ਬੰਦਿਆਂ ਦੀ ਚਰਚਾ ਜਿਹੜੀ ਚੱਲਣ ਲੱਗ ਜਾਂਦੀ ਆ। ਤੇ ਉੱਥੇ ਇੱਕ ਹਿਸਾਬ ਨੂੰ ਲੈ ਕੇ ਕਿਸੇ ਨੇ ਰੌਲਾ ਕਰਦੇ ਨੇ, ਉਹਨਾਂ ਨੂੰ ਕਹੋ ਵੀ ਉੱਥੇ ਰੌਲਾ ਪਾਉਣਗੇ, ਲਲਾ ਲਲਾ ਹੋ ਗਈ, ਉਹ 'ਚ ਹਿਸਾਬ ਤਾਂ ਮਿਲਦਾ ਨਹੀਂ, ਨਾ ਕੋਈ ਢਾਵੇਂ ਲੈ ਕੇ ਆਊਗਾ ਵੀ ਜਿਹੜਾ ਉੱਥੇ ਦੇਖ ਕੇ ਜਾਊਗਾ। ਮੈਂ ਕਿਹਾ ਤੁਸੀਂ ਐ ਕਰੋ, ਇੱਕ ਐਪਲੀਕੇਸ਼ਨ ਲਿਖੋ, ਤੁਸੀਂ ਇਕੱਲਿਆਂ ਨੇ ਜਾਣਾ, ਦੋ ਨੇ ਜਾਣਾ, ਦਸ ਨੇ ਜਾਣਾ ਜਾਂ ਪੰਜਾਹ ਬੰਦਿਆਂ ਨੇ ਜਾਣਾ। ਆ ਬੈਠਾ ਡੀਐਸਪੀ, ਆ ਬੈਠਾ ਐਸਐਚਓ, ਤੁਸੀਂ ਐਪਲੀਕੇਸ਼ਨ ਲਿਖ ਕੇ ਉਹਦੇ ਕੋਲ ਜਾਓ, ਜਿਹੜਾ ਹਿਸਾਬ ਆ ਤੁਹਾਡਾ ਕਲੀਅਰ ਕਰਕੇ ਇਹ ਦੇਣਗੇ। ਨਹੀਂ ਪ੍ਰਧਾਨ ਦਊਗਾ, ਨਹੀਂ ਕਮੇਟੀ ਦਊਗੀ ਤਾਂ ਉਹਨਾਂ ਤੇ ਪਰਚਾ ਮੈਂ ਕਰਾਉਂਗੀ। ਪੁੱਛ ਲਿਓ ਪ੍ਰਧਾਨ ਜੀ ਨੂੰ ਕਿਹੜੀ ਪਾਰਟੀ 'ਚ ਨੇ, ਅਕਾਲੀ ਦਲ ਦੇ ਵਿੱਚ ਨੇ ਉਹ ਬਿੱਟਾ ਜੀ ਜਿਹੜੇ ਹੈਗੇ ਨੇ, ਉਹਨਾਂ ਨੂੰ ਪੁੱਛ ਲਿਓ ਵੀ ਤੁਹਾਨੂੰ ਐਮਐਲਏ ਨੇ ਕੀ ਕਹਿ ਕੇ ਭੇਜਿਆ। ਉਸੇ ਦਿਨ ਆ ਸੀਸੀਟੀਵੀ ਕੈਮਰੇ ਲੱਗੇ ਨੇ, ਮੇਰੇ ਤਾਂ ਲੱਗੇ, ਉਸੇ ਦਿਨ ਉਸੇ ਟਾਈਮ ਬਿੱਟਾ ਜੀ ਹੁਣੀ ਘਰੇ ਆਏ ਨੇ, ਉਸੇ ਦਿਨ ਉਸੇ ਟਾਈਮ ਮੈਂ ਕਾਕੇ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਕਾਕੇ ਜਜ਼ਬਾਤੀ ਨਾ ਹੋ ਵੀਰੇ, ਰੋ ਰਿਹਾ ਸੀ ਬਹੁਤ ਜ਼ਿਆਦਾ ਮੈਨੂੰ, ਕਿਉਂਕਿ ਫੋਨ ਆਈ ਜਾਂਦੇ ਸੀ ਵੀ ਇਮੋਸ਼ਨਲ ਹੋ ਰਿਹਾ, ਜਜ਼ਬਾਤੀ ਹੋ ਰਿਹਾ। ਮੈਂ ਉਹਨੂੰ
ਮੈਡਮ ਜੀ, ਅਸੀਂ ਚੋਰਾਂ ਨੂੰ ਸਫਾਈ ਨਹੀਂ ਦੇਣੀ ਹੈਗੀ।
ਕਿਉਂਕਿ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ, ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪਦੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਹਾਂ ਖਾਣ ਦਾ ਜਾਉ ਨਹੀਂ ਕਰੂਗਾ।
ਬਿਲਕੁਲ ਨਹੀਂ ਆਪਾਂ।
ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ, ਅਸੀਂ ਲੀਡਰ ਨਹੀਂ ਹੈਗੇ। ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਦਾ, ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ। ਅਸੀਂ ਉਹਨਾਂ ਪਰਿਵਾਰਾਂ ਦੇ ਵਿੱਚ ਉੱਠ ਕੇ ਆਏ ਆ। ਕਰਦਾ ਹੁੰਦਾ ਸੀ ਕਿ ਇਹਨੂੰ ਪਾਰਟੀ 'ਚ ਜੁਆਇਨ ਕਰਾ ਲਓ ਤੇ ਇਹਨੂੰ ਪ੍ਰਧਾਨਗੀ ਜੇ ਆਪਾਂ ਦੇ ਸਕਦੇ ਹਾਂ ਜਾਂ ਕਮੇਟੀ ਦੇ ਵਿੱਚ ਲੈ ਸਕਦੇ ਹਾਂ। ਮੈਂ ਉਸ ਦਿਨ ਮੈਂ ਕਿਹਾ ਵੀ ਚਲੋ ਪ੍ਰਧਾਨ ਜੀ ਅੱਜ ਹਿਸਾਬ ਦੀ ਗੱਲ ਕਰ ਰਹੇ ਨੇ, ਮੈਂ ਕਿਹਾ ਮੈਂ ਬੁਲਾ ਕੇ ਪੁੱਛ ਲੈਂਦੀ ਹਾਂ ਕੀ ਹਿਸਾਬ ਆ। ਤੇ ਮੈਂ ਵੀ ਮੈਨੂੰ ਮਿਲ ਕੇ ਜਿਹੜੀ ਇਹਦੀ ਅਪਰੋਚ ਆ ਤੇ ਕੰਮ ਕਰਾ ਸਕਦੇ ਆ, ਉਹ ਉਦਾਂ ਦੇ ਬੰਦਿਆਂ ਦੀ ਚਰਚਾ ਜਿਹੜੀ ਚੱਲਣ ਲੱਗ ਜਾਂਦੀ ਆ। ਤੇ ਉੱਥੇ ਇੱਕ ਹਿਸਾਬ ਨੂੰ ਲੈ ਕੇ ਕਿਸੇ ਨੇ ਰੌਲਾ।